ਦਰਬਾਰ ਸਾਹਿਬ ਦੇਖੋ, ਠੰਡ ਬਹੁਤ ਅੱਜ। ਦੇਖ ਨਹੀਂ ਰਿਹਾ, ਧੁੰਦ ਬਹੁਤ ਪਈ ਆ ਰਾਤ। ਆ ਵੀ ਜਲਿਆਂ ਵਾਲੇ ਬਾਗ ਦਾ ਨਾ ਜਿਹੜਾ ਸ਼ਹੀਦ ਮਾਰਗ ਉਹ ਬਣਾਇਆ ਹੋਇਆ। ਹਾਂ।
ਜਿਹੜਾ ਖੂਹ ਸੀਗਾ ਉਹ ਇਹੀ ਆ?
ਨਹੀਂ, ਖੂਹ ਉਹ ਚਤਰ ਵੀ ਪਰਲੀ ਸਾਈਡ ਆ, ਉਹ ਦੇ ਉੱਥੇ ਆ।
ਇਹਨੂੰ ਦੇਖਣਾ ਨਾ ਉੱਚਾ।
ਤੇ ਆਪਣੀ ਹੈਗੀ ਆ 200 ਸਾਲ ਪੁਰਾਣੀ ਆ। ਤੁਸੀਂ ਆਇਓ ਦੇਖਿਓ, ਬਹੁਤ ਪੁਰਾਣੀ, ਯਾਨੀ ਕਿ ਉਵੇਂ ਦੀ ਉਵੇਂ ਇਮਾਰਤ ਖੜੀ ਇੱਥੇ ਇਹ। ਆ ਬਈ ਉਹ ਵਾਲਾ ਬੁੱਤ ਸੀ ਜਿੱਥੇ ਅੰਮ੍ਰਿਤਸਰ ਇੱਕ ਸਿੱਖ ਨੌਜਵਾਨ ਨੇ ਨਾ ਮਾੜੀ ਹਰਕਤ ਕੀਤੀ ਸੀ ਇਹਨਾਂ ਨੇ ਕਰਕੇ ਨਾ ਇੱਥੇ ਹੁਣ ਵੈਸੇ ਵੀ ਸਿਕਿਉਰਿਟੀ ਖੜਾਉਣ ਲੱਗ ਗਏ ਇੱਥੇ ਹੁਣ ਇਹ। ਊਧਮ ਸਿੰਘ ਦੇ ਨਾ ਸਿਰ ਤੇ ਨਾ ਕਬੂਤਰ ਬੱਠਾ, ਦੇਖਣ ਨੂੰ ਐ ਲੱਗਦਾ ਜਿਵੇਂ ਤੁਰਲਾ ਲਾਇਆ ਹੁੰਦਾ ਬਾਈ ਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਪਤਾ ਹੀ ਦਰਬਾਰ ਸਾਹਿਬ ਆਏ ਹੋਏ ਸੀਗੇ ਅੱਜ, ਤੇ ਹੁਣ ਅਸੀਂ ਤੜਕੇ ਦੇ 4 ਵਜੇ ਕੋਲ ਅਸੀਂ ਇਸ਼ਨਾਨ ਇਸ਼ਨੂਨ ਕਰਨ ਚੱਲੇ ਆ। ਬਟ ਆ ਦੇਖੋ ਇੱਥੇ ਹੁਣ ਕੋਰਾ ਹੀ ਕੋਰਾ ਦਰਬਾਰ ਸਾਹਿਬ ਦੇਖੋ, ਠੰਡ ਬਹੁਤ ਅੱਜ। ਦੇਖ ਨਹੀਂ ਰਿਹਾ, ਧੁੰਦ ਬਹੁਤ ਪਈ ਆ ਰਾਤ ਦੀ। ਬਾਕੀ ਦੇਖਦੇ ਆ, ਚਲੋ ਦੁੱਖ ਭੰਜਨੀ ਕੋਲ ਚੱਲੇ ਹੁਣ, ਦੁੱਖ ਭੰਜਨੀ ਦੇ ਕੋਲ ਜਾ ਕੇ ਇਸ਼ਨਾਨ ਕਰਾਂਗੇ। ਹਾਂਜੀ ਸਭ ਸੰਗਤੋ, ਅਸੀਂ ਇਸ਼ਨਾਨ ਕਰ ਲਿਆ ਸੀਗਾ ਤੇ ਹੁਣ ਨਾ ਬੈਗ ਬੂਗ ਜਮ੍ਹਾਂ ਕਰਾਉਣ ਚੱਲੇ ਆ। ਤੇ ਬੈਗ ਬੂਗ ਜਮ੍ਹਾਂ ਕਰਾ ਕੇ ਪਰਨੇ ਬੰਨਾਂਗੇ, ਉਸ ਤੋਂ ਬਾਅਦ ਚੋਂ ਪਰਨੇ ਬੰਨ੍ਹ ਕੇ ਫੇਰ ਲਾਈਨ 'ਚ ਖੜਾਂਗੇ ਮੱਥਾ ਟੇਕਣ ਨੂੰ।
ਬਾਕੀ ਦੇਖੋ, ਮੈਂ ਕਿਹਾ ਤੇ ਰਾਜਨ ਛੋਟਾ ਹੋ ਗਿਆ। ਰਾਜਨ ਤਾਂ ਇੱਧਰ ਆ ਆਪਣਾ। ਚੱਲ ਬਈ।
ਲੱਗ ਰਿਹਾ ਆਇਆ ਜਿਵੇਂ ਹਜੇ ਵੀ ਨਹੀਂ ਨਹਾਤਾ ਹੈਗਾ।
ਸਹੀ ਗੱਲ ਆ। ਚੱਲ।
ਉਹ ਦੇਖੀ ਸੱਟ ਹੋ ਜੋ ਤਾਂ ਦੇਖੀ।
ਬਾਬੇ ਨਾਲ ਗੱਲ ਕਰਾਂਗੇ, ਬਾਬੇ ਨੂੰ।
ਉਹ ਦੇਖੀ ਕਹਿੰਦਾ।
ਬਾਬੇ ਨੂੰ ਪੁੱਛਾਂਗੇ, ਬਾਬਾ ਜੀ ਉਹ ਜਗ੍ਹਾ ਕਿੱਥੇ ਹੈ ਜਿੱਥੇ ਕਾਲੇ ਕਾਂ ਨਾ ਵੜੇ ਸੀਗੇ, ਨਹਾ ਕੇ ਬਾਹਰ ਨਿਕਲੇ ਚਿੱਟੇ ਹੋ ਗਏ ਸੀਗੇ।
ਨਹੀਂ, ਕੱਪੜੇ ਤਾਂ ਹੋ ਗਏ, ਪੂਰੀ ਸ਼ਰਟ ਤਾਂ ਹੋ ਗਈ, ਥੋੜੀ ਸ਼ਰਟ ਤਾਂ
ਵਧੀਆ ਵਧੀਆ।
ਹੋਈ। ਹਾਂਜੀ, ਮੱਥਾ ਟੇਕ ਲਿਆ ਸੀਗਾ ਤੇ ਹੁਣ ਅਸੀਂ ਨਾ ਬਾਹਰ ਨਿਕਲੇ ਗੁਰਦੁਆਰਾ ਸਾਹਿਬ ਤੋਂ। ਦਰਸ਼ਨ ਬਹੁਤ ਸੋਹਣੇ ਹੋ ਗਏ। ਅੱਜ ਰਸ਼ ਬਹੁਤ ਘੱਟ ਸੀਗਾ, ਬਟ ਫਿਰ ਵੀ ਬਹੁਤ ਵਧੀਆ ਮੱਥਾ ਟੇਕਿਆ ਗਿਆ। ਸੀਗਾ ਇੰਨਾ ਨਹੀਂ ਸੀਗਾ, ਠੀਕ ਠੀਕ ਜਿਹਾ ਸੀਗਾ ਰਸ਼ ਅੱਜ। ਬਟ ਚਲੋ ਆਪਾਂ ਤੁਹਾਨੂੰ ਹੁਣ ਜ਼ਿਲ੍ਹੇ ਵਾਲੇ ਬਾਗ ਲੈ ਕੇ ਚੱਲਦੇ ਹਾਂ ਤੇ ਮਾਰਕੀਟ ਜਿਹੜਾ ਇੱਥੇ ਦਾ ਮੇਨ ਆ, ਤੁਹਾਨੂੰ ਉਹ ਦਿਖਾਉਣ ਲੱਗੇ ਆ।
ਉਹ ਕੀ ਕਹਿੰਦਾ ਸੀ, ਕਿਹੜਾ ਬਾਗ ਆ?
ਇਹ ਕਹਿੰਦਾ ਮੈਨੂੰ, ਕਹਿੰਦਾ ਯਾਰ ਆਹ ਕਿਹੜਾ ਬਾਗ ਆ? ਮੈਂ ਕਿਹਾ ਯਾਰ ਜ਼ਿਲ੍ਹੇ ਵਾਲਾ ਬਾਗ ਆ। ਇਹਨੂੰ ਸੁਣਿਆ ਨਹੀਂ। ਮੈਨੂੰ ਕਹਿੰਦਾ ਵੀਰੇ ਕਿਹੜਾ ਜਲਿਆਂ ਵਾਲਾ ਬਾਗ ਆ? ਆਹ ਤਾਂ ਇਹਦੇ ਹਾਲ ਨੇ। ਆਹ ਵੀ ਜ਼ਿਲ੍ਹੇ ਵਾਲੇ ਬਾਗ ਦਾ ਨਾ ਜਿਹੜਾ ਸ਼ਹੀਦ ਮਰਗ ਉਹ ਬਣਾਇਆ ਹੋਇਆ ਸੋਹਣਾ।
ਜਿਹੜਾ ਖੂਹ ਸੀਗਾ ਉਹ ਇਹੀ ਆ?
ਨਹੀਂ, ਖੂਹ ਉਹ ਚਤਰ ਵੀ ਪਰਲੀ ਸਾਈਡ ਆ, ਉਹ ਦੇ ਉੱਥੇ ਆ।
ਇਹਨੂੰ ਸਿੱਟਣਾ ਤਾਂ ਪੁੱਛਿਆ।
ਹਟ ਜਾ ਯਾਰ।
ਇਹਨੂੰ ਸਿੱਟਣਾ ਤਾਂ ਪੁੱਛਿਆ।
ਉਹਨਾਂ ਨੇ ਪ੍ਰਤੀਤਾ ਨੇ ਉੱਠ ਖੜਨਾ ਵਿੱਚ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਇਹਨੂੰ ਕਿੱਥੇ ਸਿੱਟਦਾ ਅੱਡੇ 'ਚ।
ਉਹਨਾਂ ਕਹਿਣਾ ਆ ਕੀ ਆ ਗਿਆ? ਦਰਸ਼ਕ ਹੋਰ ਵੀ ਆਏ ਹੋਏ ਨੇ, ਦਿਖਾ ਦੇ।
ਬਾਈ ਇੱਕ ਗੱਲ ਤਾਂ ਇਹਨਾਂ ਨੇ ਬਣਾ ਤਾਂ ਬਹੁਤ ਸੋਹਣਾ ਦਿੱਤਾ, ਪਰ ਇਹਨਾਂ ਨੇ ਜਿੰਨੀਆਂ ਵੀ ਪੁਰਾਣੀਆਂ ਇਮਾਰਤਾਂ ਸੀਗੀਆਂ ਨਾ, ਮੇਰੇ ਹਿਸਾਬ ਨਾਲ ਤਾਂ ਸਾਰੀਆਂ ਖਤਮ ਕਰਤੀਆਂ ਇਹਨਾਂ ਨੇ ਟੋਟਲੀ। ਤੇ ਆਹ ਖੂਹ ਬਣਾਇਆ, ਖੂਹ ਆ ਜਿਹੜਾ ਇਹਨਾਂ ਦਾ ਨਾ, ਇਹਦੇ ਆਲੇ ਦੁਆਲੇ ਵੀ ਸਾਰੇ ਡੈਕੋਰੇਟ ਕਰਤਾ ਸਾਰਾ, ਸਾਰੇ ਜਾਣੀ ਕਿ ਖਤਮ ਹੀ ਕਰਤਾ। ਦੇਖਦੇ ਆ, ਤੁਹਾਨੂੰ ਇਹ ਦਿਖਾਉਂਦੇ ਆ ਬਾਈ, ਖੂਹ ਦੇਖਿਓ।
ਤੇ ਜਿਹਦਾ ਜਿਹਦਾ ਦਿਲ ਕਰੂਗਾ ਆ ਕੇ ਛਾਲ ਮਾਰ ਦਿਓ। ਜਿਹੜਾ ਬਾਹਲਾ ਅੱਕਿਆ ਹੋਊਗਾ। ਬੋਰਡ ਪੜਾ ਦੇ।
ਕਿਰਪਾ ਕਰਕੇ ਖੂਹ ਮੇ ਪੈਸਾ ਸੁੱਟਣਾ ਮਨਾ ਹੈ। ਖੂਹ ਮੇ ਪੈਸਾ ਸੁੱਟਣਾ ਮਨਾ ਹੈ। ਸਿੱਟਾਂਗੇ ਕਿੱਧਰ ਜੀ? ਸਾਰਾ ਕੋਈ ਖੂਹ ਤਾਂ ਦਿਖਦਾ ਨਹੀਂ ਹੈਗਾ।
ਆਹ ਦੇ ਉਹਦੇ ਬੂਹਾ ਆ।
ਬਈ ਇਹ ਖੂਹ ਦਾ ਇਤਿਹਾਸ ਸੀਗਾ, ਜਾਣੀ ਕਿ ਨਾ ਜਦੋਂ ਨਾ ਗੋਲੀਆਂ ਚੱਲਣ ਲੱਗ ਗਈਆਂ ਸੀਗੀਆਂ ਨਾ, ਜਦੋਂ ਨਾ ਗੋਰੇ ਅੰਦਰ ਆ ਗਏ ਸੀਗੇ, ਐਂਟਰੀ ਕਰ ਲਈ ਸੀ, ਜਿੰਨੇ ਵੀ ਇੱਥੇ ਸਭਾ ਲੱਗੀ ਸੀ, ਜਿੰਨੇ ਵੀ ਲੋਕ ਸੀਗੇ ਨਾ, ਉਹਨਾਂ ਨੇ ਨਾ ਭੱਜ ਕੇ ਖੂਹ ਦੇ ਵਿੱਚ ਛਾਲਾਂ ਮਾਰਨੀਆਂ ਸ਼ੁਰੂ ਕਰਤੀਆਂ ਸੀਗੀਆਂ। ਤੇ ਇਹ ਖੂਹ ਯਾਨੀ ਕਿ ਸ਼ਹੀਦਾਂ ਦਾ ਖੂਹ ਆ ਬਾਈ। ਤੇ ਤੁਸੀਂ ਜਦੋਂ ਆਓਗੇ ਇੱਥੇ ਇਨ ਫਿਊਚਰ ਤੇ ਸ਼ਰਧਾਂਜਲੀ ਜਿਹੜੀ ਹੁੰਦੀ ਆ ਸ਼ਹੀਦਾਂ ਨੂੰ ਜ਼ਰੂਰ ਦਿਓ ਬਾਈ। ਠੀਕ ਆ ਜੀ। ਦੇਖ ਜਿੰਨ ਤੇ ਆ ਦੇਖੋ ਇੱਧਰ ਬਈ ਅੱਗੇ ਗੋਲੀਆਂ ਚਲਾਈਆਂ ਸੀਗੀਆਂ ਜਿੱਥੇ।
SLR ਦੀਆਂ ਲੱਗਦੀਆਂ ਚਲਾਈਆਂ ਹੋਈਆਂ ਤਾਂ।
ਬਈ ਯਾਰ ਮੈਨੂੰ
ਸੀਗੀ ਉਦੋਂ SLR ਹੁਣ ਦੀਆਂ ਤਾਂ ਨਹੀਂ, ਫੁੱਟ ਫੁੱਟ ਡੂੰਘੀਆਂ ਉਹ ਕਰ ਦਿੰਦੀਆਂ ਨੇ, ਟੋਆ ਕਰ ਦਿੰਦੀਆਂ ਨੇ।
ਇਹ ਦੂਜੀਆਂ ਚਲਾਈਆਂ ਹੋਈਆਂ ਜਿਹੜੀਆਂ ਘੋੜੇ ਵਾਲੀਆਂ ਹੁੰਦੀਆਂ ਨੇ, ਜਿਹੜੇ ਹੈ ਨੀ ਇੱਕ ਵਾਰ ਗੁਰੂਆਂ ਦਾ ਪਕਸ਼ ਉਹ ਵਾਲੀਆਂ, ਜਿਹੜੇ ਫਿਲਮਾਂ 'ਚ ਨਹੀਂ ਹੁੰਦੀਆਂ ਪੁਲਿਸ ਵਾਲਿਆਂ ਕੋਲੇ ਲੱਕੜੇ ਵਾਲੀਆਂ ਪਿਸਟਲ ਤੋੜੀ ਹੁੰਦੇ ਨੇ, ਦਨਾਲੀ ਜਿਹੀ ਨਹੀਂ ਹੁੰਦੀ ਵੱਡੀ ਸਾਰੀ ਯਾਰ, ਇਹ ਉਹ ਵਾਲੀਆਂ ਗੋਲੀਆਂ ਚਲਾਈਆਂ ਲੱਗਦੀਆਂ ਨੇ।
ਆਹੋ ਆਹੋ, ਪਿਸਟਲ, ਰਿਵਾਲਵਰ ਪਿਸਟਲ। ਹਾਂ। ਅੱਛਾ।
ਬਾਕੀ ਕੀ ਪਤਾ ਯਾਰ, ਰੱਬ ਜਾਣਦਾ, ਆਪਾਂ ਕਿਹੜਾ ਸੀਗੇ ਉਹ ਟਾਈਮ।
ਉਹ ਯਾਰ ਉਹ ਤਾਂ ਡੇਢ ਡੇਢ ਗਿੱਠ, ਡੇਢ ਡੇਢ ਗਿੱਠ।
ਇੱਕ ਉਹ ਪਰਲੀ ਸਾਈਡ ਕੰਧ ਆ, ਇੱਕ ਉਹ ਤੈਨੂੰ ਉੱਥੇ ਤੱਕ ਅਗਲੇ ਕੋਲ ਆ ਜਾ। ਇੱਧਰਲੀ ਸਾਈਡ ਆ ਦੇ ਲੋ, ਆ ਲੱਗੇ ਹੋਏ ਨੇ ਗੋਲੀਆਂ ਬਈ, ਆ ਦੇਖੋ। ਜਾਣੀ ਕਿ ਆਹੀ ਇੱਕ ਆਹ ਕੰਧ ਹੋ ਗਈ, ਇੱਕ ਉਹ ਕੰਧ ਹੋ ਗਈ, ਜਿੱਥੇ ਤੁਹਾਨੂੰ ਦਿਖਾ ਕੇ ਲਿਆ ਪਿੱਛੇ, ਇਹ ਦੋ ਕੰਧਾਂ ਬਚਾਈ ਹੋਈਆਂ ਨੇ ਜਿੱਥੇ ਗੋਲੀਆਂ ਲੱਗੀਆਂ ਨੇ। ਬਾਕੀ ਤਾਂ ਮੈਨੂੰ ਤੁਸੀਂ ਦੇਖ ਲਓ, ਤੁਹਾਨੂੰ ਦੇਖਣ ਨੂੰ ਲੱਗਦਾ ਕੋਈ ਜ਼ਿਲ੍ਹੇ ਵਾਲਾ ਬਾਗ ਹੈਗਾ ਵਾ, ਪੁਰਾਣੀ ਕੋਈ ਵਿਰਾਸਤ ਹੈਗੀ ਇਹ 'ਚ। ਪੁਰਾਣਾ ਸਭ ਕੁਝ ਖਤਮ ਕਰਤਾ ਵੀਰੇ ਇਹਨਾਂ ਨੇ, ਤੇ ਨਵਾਂ ਦਿਖਾਉਣ ਦੇ ਚੱਕਰਾਂ 'ਚ ਜਾਂ ਮਾਡਰਨ ਪੰਜਾਬ ਦਿਖਾਉਣ ਦੇ ਚੱਕਰਾਂ 'ਚ ਇਹਨਾਂ ਨੇ ਇਹ ਚੀਜ਼ਾਂ ਕ੍ਰੀਏਟ ਕਰ ਲਈਆਂ। ਬਟ ਆਹ ਦੇਖ ਲਓ, ਆਹੀ ਇੱਕ ਕੰਧ ਬਚੀ ਹੋਈ ਆ।
ਆ ਵੀ ਕੋਈ ਪੁੱਛਦਾ ਸੀਗਾ।
ਇਹ ਆਹ ਉਹ ਜਗ੍ਹਾ ਜਿੱਥੇ ਸਭਾ ਲੱਗੀ ਹੋਈ ਸੀ, ਜਿੱਥੇ ਬੈਠ ਕੇ ਨਾ ਸਭਾ ਲਾਈ ਸੀ ਉਹਨਾਂ ਨੇ, ਰਾਜਨੀਤੀ ਕੀਤੀ ਸੀਗੀ ਗੋਰਿਆਂ ਦੇ ਖਿਲਾਫ। ਇਹ ਉਹ ਜਗ੍ਹਾ ਵਾ ਬਾਈ। ਆ ਉਹੀ ਆਹ ਵੀ ਕੰਧ ਪੁਰਾਣੀ ਆ, ਪਰ ਮੈਨੂੰ ਲੱਗ ਨਹੀਂ ਰਹੀ ਇਹ ਪੁਰਾਣੀ ਕੰਧ ਹੈਗੀ ਇਹ। ਸ਼ਾਇਦ ਆ ਥੱਲੇ ਵੀ ਲੱਗੇ ਹੋਏ ਨੇ, ਪਰ ਮੈਨੂੰ ਨਹੀਂ ਲੱਗਦਾ ਹੈਗੀ ਇਹ ਪੁਰਾਣੀ ਕੰਧ ਇਹ। ਬਈ ਆ ਹੈਗੀ ਅਮਰਜੋਤ, ਜਿਹੜੀ ਇਹਨਾਂ ਸ਼ਹੀਦਾਂ ਦੇ ਲਈ ਲਾਈ ਹੁੰਦੀ ਆ। ਇਹ ਮੈਨੂੰ ਲੱਗਦਾ ਸਾਰਾ ਸਾਰਾ ਦਿਨ ਰਾਤ ਚੱਲਦੀ ਰਹਿੰਦੀ, 24 ਘੰਟੇ ਚੱਲਦੀ ਰਹਿੰਦੀ ਇਹ।
ਤੇ ਅੱਗੇ ਤੁਹਾਨੂੰ ਲਿਖਿਆ ਜੀ, ਜੋੜੇ ਤਾਰ ਕੇ ਜਾਓ। ਆਪਣੇ ਬੂਟ ਪਾਏ ਨੇ, ਠੰਡ ਹੈਗੀ ਆ ਵੱਧ, ਜਾ ਨਹੀਂ ਹੋਣਾ ਹੈਗਾ। ਤੁਹਾਨੂੰ ਦੂਰੋਂ ਤਾਂ ਹੀ ਦਿਖਾਤਾ ਆਪਾਂ, ਨੇੜੇ ਨਹੀਂ ਗਏ ਹੈਗੇ ਇਹਦੇ। ਲੈ ਬਾਈ, ਬਸ ਆਹੀ ਕੁਛ ਆ ਜਲਿਆਂ ਵਾਲੇ ਬਾਗ ਚੋਂ, ਹੈ ਤਾਂ ਕੁਛ ਖਾਸ ਹੈ ਨਹੀਂਗਾ। ਜਿਹੜੇ ਤਾਂ ਇੱਥੇ ਸਾਡੇ ਲੋਕਲ ਨੇ, ਪੰਜਾਬ ਦੇ ਨੇ ਨਾ ਬੰਦੇ, ਉਹਨਾਂ ਨੇ ਤਾਂ ਸਾਰਾ ਜਲਿਆਂ ਵਾਲਾ ਬਾਗ ਟੋਟਲੀ ਦੇਖਿਆ ਹੋਇਆ ਤੇ ਉਹਨਾਂ ਨੂੰ ਪਤਾ ਹੀ ਆ ਕੀ ਆ। ਤੇ ਬਾਕੀ ਆ ਹੁਣ ਅਸੀਂ ਬਾਹਰ ਨੂੰ ਚੱਲੇ ਆ, ਐਗਜ਼ਿਟ ਪੁਆਇੰਟ ਆ ਗਿਆ। ਉਧਰੋਂ ਸੀਗੀ ਐਂਟਰੀ ਇਹਦੀ, ਇਧਰੋਂ ਐਗਜ਼ਿਟ ਪੁਆਇੰਟ ਕਰਿਆ ਇਹਨਾਂ ਨੇ, ਬਾਹਰ ਕੱਢਿਆ ਹੋਇਆ ਰਸਤਾ। ਬਾਈ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ, ਜਦੋਂ ਨਾ ਆਪਾਂ ਦਰਬਾਰ ਸਾਹਿਬ ਤੋਂ ਵਾਪਸ ਆਉਂਦੇ ਆ, ਜਿਵੇਂ ਆਹ ਦੇਖੋ, ਆਹ ਤਾਂ ਲੋਕੇਸ਼ਨ ਤੁਸੀਂ ਦੇਖੀ ਹੋਣੀ ਆ। ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿਹੜਾ ਬੁੱਤ ਆ, ਉਹ ਤੋਂ ਨਾ ਸਿੱਧਾ ਇੱਧਰ ਜਾ ਕੇ ਇੱਧਰ ਮਸਜਿਦ ਬਣਾਈ ਹੋਈ ਆ। ਮਸਜਿਦ ਆਪਣੀ ਹੈਗੀ ਆ 200 ਸਾਲ ਪੁਰਾਣੀ ਆ। ਤੁਸੀਂ ਆਇਓ ਦੇਖਿਓ, ਬਹੁਤ ਪੁਰਾਣੀ, ਯਾਨੀ ਕਿ ਉਵੇਂ ਦੀ ਉਵੇਂ ਇਮਾਰਤ ਖੜੀ ਹੈ ਇੱਥੇ ਇਹ। ਤੇ ਬਾਕੀ ਨਾ ਕੀ ਆ, ਇਹ ਤਾਂ ਅਸੀਂ ਘੱਟੋ ਘੱਟ 10 ਸਾਲ ਪਹਿਲਾਂ ਵੀ ਦੇਖਿਆ ਸੀ, ਇੱਥੇ ਐਂ ਲਿਖਿਆ ਸੀ 200 ਸਾਲ ਪੁਰਾਣੀ, ਬਟ ਇਹ ਖਾਸੀ 200 ਤੋਂ ਵੱਧ ਹੀ ਹੋ ਗਈ ਹੋਣੀ ਆ। ਜਿਵੇਂ ਦੀ ਇਮਾਰਤਾਂ ਨੇ ਇਹਨਾਂ ਦੀ, ਤਾਂ ਇਮਾਰਤਾਂ ਦਿਖਾਉਣਾ ਮੈਂ, 200 ਤੋਂ ਤਾਂ ਵੱਧ ਟਾਈਮ ਹੀ ਹੋ ਗਿਆ ਇਹਨਾਂ ਨੂੰ। ਪਰ ਇਹ ਬਾਹਰੋਂ ਹੀ ਮੈਨੂੰ ਲੱਗਦਾ ਲੋਕਡ ਆ, ਇਹ ਇਹਨਾਂ ਨੇ ਖੋਲੀ ਨਹੀਂ ਹੈਗੀ। ਤੁਹਾਨੂੰ ਬਾਹਰੋਂ ਦਿਖਾ ਦਿੰਦੇ ਆ, ਕਿਉਂਕਿ ਮੈਂ ਵੀ ਥੋੜਾ ਜਿਹਾ ਨਾ ਪਰਹੇਜ਼ ਕਰਦਾ ਹੁੰਦਾ ਨਾ, ਜਿਵੇਂ ਮਸਜਿਦਾਂ ਤੇ ਜਾਣ ਦਾ ਨਾ ਪਰਹੇਜ਼ ਥੋੜਾ ਵੱਧ ਕਰਦਾ ਮੈਂ, ਕਿਉਂਕਿ ਮੈਂ ਨਾ ਥੋੜਾ ਇਹ ਚੀਜ਼ਾਂ ਤੋਂ ਡਰਦਾ, ਕਿਉਂਕਿ ਉਹ ਆਪ ਪਾਕ ਪਵਿੱਤਰ ਚੀਜ਼ਾਂ ਨੇ, ਆਪਾਂ ਨੂੰ ਨਾ ਇਹਨਾਂ ਚੀਜ਼ਾਂ ਦੀ ਨੌਲੇਜ ਨਹੀਂ ਹੈਗੀ। ਤੁਹਾਨੂੰ ਮੈਂ ਬਾਹਰੋਂ ਹੀ ਦਿਖਾ ਦਿੰਦਾ। ਇਹ 200 ਸਾਲ ਤੋਂ ਵੱਧ ਪੁਰਾਣੀ ਮਸਜਿਦ ਬਣਾਈ ਆ ਤੇ ਇਹ ਉਵੇਂ ਦੀ ਉਵੇਂ ਇਮਾਰਤ ਖੜੀ ਆ, ਪੁਰਾਣੀ ਇਮਾਰਤ ਆ ਸਾਰੀ। ਤੁਸੀਂ ਦੇਖ ਲਓ ਬਾਈ, ਮੰਨ ਕੇ ਚੱਲੋ ਜੋ ਵੀ ਬਾਈ ਅੱਜ ਦੇ ਟਾਈਮ 'ਚ ਨਾ ਕੰਮ ਚੱਲਦਾ, ਜਿਵੇਂ ਨਾ ਮਿਸਤਰੀ ਪੁਣੇ ਦਾ ਹੋ ਗਿਆ ਜਾਂ ਕੋਈ ਪੁਲ ਬ੍ਰਿਜ ਬਰੁਜ ਬਣਾਉਣੇ ਹੁੰਦੇ ਨੇ ਜਾਂ ਫਲਾਈਓਵਰ ਕੁਝ ਵੀ ਬਣਾਉਣਾ ਹੁੰਦਾ, ਉਹ ਵੱਧ ਤੋਂ ਵੱਧ ਨਾ ਉਹਦੀ ਬੁਨਿਆਦ ਕੋਈ ਵੀ ਨਹੀਂ ਹੁੰਦੀ ਯਾਰ ਮੇਰੇ ਹਿਸਾਬ ਨਾਲ। ਮੈਂ ਤੁਹਾਨੂੰ ਐਵੇਂ ਕਹਿੰਦਾ ਵੱਧ ਤੋਂ ਵੱਧ ਇੰਨੇ ਸਾਲ ਕੱਢ ਲੈਣੇ ਜਾਂਦੇ। ਆਹ ਦੇਖ ਲਓ ਕਿਹੜੇ ਟਾਈਮ ਦੀਆਂ ਇਮਾਰਤਾਂ ਬਣਾਈਆਂ ਹੋਈਆਂ ਨੇ, ਅੱਜ ਦੇ ਅੱਜ ਉਵੇਂ ਹੀ ਖੜੀਆਂ ਨੇ ਬਾਈ। ਇਹ ਪੁਰਾਣੀ ਕਾਰਾਗਰੀ ਆ ਬਾਈ ਇਹ ਵੀ।
ਇਹਦੀ ਮਸਜਿਦ ਵੀ ਇੱਥੇ ਮੂਹਰੇ ਹੋਣੀ ਚਾਹੀਦੀ ਸੀ, ਇਹਦੇ ਮੂਹਰੇ ਬਣਨਾ ਨਹੀਂ।
ਕਿਵੇਂ ਮੱਝ ਨੂੰ ਚੱਕ ਕੇ ਮੂਹਰੇ ਥੋੜੀ ਲਿਆਉਣੇ ਆ।
ਨਹੀਂ ਨਹੀਂ, ਇਹ ਬਣਨਾ ਨਹੀਂ ਸੀ ਨਾ ਉਦੋਂ ਚਾਹੀਦਾ।
ਹਾਂ, ਇਹ ਖਬਰ ਕੀ ਮਾਰਕੀਟ ਜਿਹੜੇ ਬੰਦੇ ਦੀ ਹੋਊਗੀ ਜਗ੍ਹਾ, ਉਹਨੇ ਫਿਰ ਆਪਣਾ ਬਣਾਤਾ ਹੋਣਾ ਕੰਪਲੈਕਸ ਬਣਾਇਆ ਇਹ ਵੀ ਕੋਈ, ਜਿਹਦੀ ਹੈਗੀ ਜਗ੍ਹਾ, ਫਿਰ ਅਗਲਾ ਤੈਨੂੰ ਪਤਾ ਕਿਹੜਾ ਛੱਡਦਾ। ਤੇ ਆਹ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਇਹ ਤਾਂ ਸਾਹਮਣੇ ਹੀ ਆ। ਆਹ ਖੁੰਝੇ ਜਿਹੇ ਇੱਥੇ LCD ਲੱਗੀ ਹੁੰਦੀ, LCD ਦੇ ਨਾਲ ਹੀ ਰਾਹ ਜਾਂਦਾ, ਉਧਰ ਨੂੰ ਬਣੀ ਹੋਈ ਹੈ ਮਸਜਿਦ ਇਹ। ਲੋ ਜੀ, ਹੁਣ ਆਪਣੇ ਤੋਂ ਦਰਬਾਰ ਸਾਹਿਬ ਤੋਂ ਹੈਗੇ ਵਾਪਸੀ ਬਾਈ, ਤੇ ਸਾਡੀ ਟ੍ਰੇਨ ਹੈਗੀ ਆ 9:25 ਦੀ। ਤੇ ਅਸੀਂ ਨਾ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਜਲਿਆਂ ਵਾਲਾ ਬਾਗ ਦੇਖਿਆ, ਤੇ ਹੁਣ ਸਾਨੂੰ ਐ ਵੀ ਅਸੀਂ ਟਾਈਮ ਨਾਲ ਨਾ ਸਟੇਸ਼ਨ ਤੇ ਪਹੁੰਚ ਜਾਈਏ ਨਾ, ਉਦੋਂ ਬਾਅਦ ਚੋਂ ਤੇ ਗੱਡੀ ਆਪਣੇ ਇੱਕ ਵਾਰ ਟਿਕਟ ਲੈ ਕੇ ਇੱਕ ਵਾਰ ਸੈੱਟ ਹੋ ਕੇ ਬਹਿ ਜਾਈਏ, ਕਿਉਂਕਿ ਰਾਤ ਦੇ ਵੀ ਥੱਕੇ ਹੋਏ ਨਾ। ਰਾਤ ਦੇ ਵੀ ਅਸੀਂ ਨਾ ਬਾਈ ਜਾਗ ਕੇ ਕੱਟੀ ਆ, ਕਿਉਂਕਿ ਠੰਡ ਬਹੁਤ ਸੀਗੀ। ਠੰਡ ਕਰਕੇ ਨਾ ਨੀਂਦ ਨਹੀਂ ਆ ਰਹੀ ਸੀ, ਕਿਉਂਕਿ ਥੱਲੋਂ ਵੀ ਠੰਡਾ ਸੀਗਾ, ਉੱਤੋਂ ਵੀ ਠੰਡ ਪੈਣ ਲੱਗੀ ਸੀ, ਉਹਦੇ ਕਰਕੇ ਨਾ ਬਹੁਤ ਔਖਾ ਹੋਇਆ ਪਿਆ ਸੀਗਾ ਸਾਨੂੰ ਯਾਰ।
ਸਾਰੀ ਰਾਤ ਜਾਗ ਕੇ ਕੱਢੀ ਆ। ਸਾਨੂੰ ਦੇਖੋ ਜੀ, ਸਾਨੂੰ ਜਗ੍ਹਾ ਤਾਂ ਬਹੁਤ ਮਿਲ ਗਈ ਸੀ ਪੈਣ ਨੂੰ, ਜਗ੍ਹਾ ਤਾਂ ਸੀਗੀ, ਜਿਵੇਂ ਮਰਜ਼ੀ ਪੈ ਜਾਂਦੇ, ਬਟ ਠੰਡ ਕਰਕੇ ਸਾਡਾ ਬੁਰਾ ਹਾਲ ਸੀਗਾ ਜੀ। ਕਦੇ ਉੱਧਰ ਜਾ, ਕਦੇ ਉੱਧਰ ਜਾ, ਤੇ ਉਹਦੇ ਕਰਕੇ ਸਾਨੂੰ ਹਰਾਸਮੈਂਟ ਹੋਈ ਥੋੜ੍ਹੀ ਜਿਹੀ। ਅਸੀਂ ਚਲੋ ਜਾ ਕੇ ਰਾਤ ਕੱਢਤੀ ਤੇ ਹੁਣ ਸਾਨੂੰ ਐ ਵੀ ਚਲੋ ਸਟੇਸ਼ਨ ਤੇ ਪਹੁੰਚੀਏ, ਉੱਥੇ ਜਾ ਕੇ ਨਾ ਆਪਣਾ ਟਿਕਟ ਲੈ ਕੇ ਟ੍ਰੇਨ ਦੇ ਵਿੱਚ ਜਾ ਕੇ ਜਾਂ ਸੀਟ ਕੋ ਮਿਲ ਗਈ ਉੱਥੇ ਪੈ ਜਾਂਗੇ ਆਪਣਾ। ਤੇ ਬਾਕੀ ਹੁਣ ਆਪਾਂ ਨਾ ਜਿਵੇਂ ਵੀ ਹੋਇਆ ਅੱਗੇ ਦਿਖਾਉਨੇ ਆ। ਆ ਬਈ ਉਹ ਵਾਲਾ ਬੁੱਤ ਸੀ ਜਿੱਥੇ ਅੰਮ੍ਰਿਤਸਰ ਨਵਾਂ ਨਵਾਂ ਕਾਂਡ ਹੋਇਆ ਸੀਗਾ, ਜਿੱਥੇ ਆਪਣੇ ਇੱਕ ਸਿੱਖ ਨੌਜਵਾਨ ਨੇ ਨਾ ਮਾੜੀ ਹਰਕਤ ਕੀਤੀ ਸੀ ਇਹਨਾਂ ਨੇ ਕਰਕੇ ਨਾ ਇੱਥੇ ਹੁਣ ਵੈਸੇ ਵੀ ਸਿਕਿਉਰਿਟੀ ਖੜਾਉਣ ਲੱਗ ਗਏ ਇੱਥੇ ਹੁਣ ਇਹ। ਤੇ ਬਾਕੀ ਹੁਣ ਕੀਤੀ ਤਾਂ ਹਰਕਤ ਮਾੜੀ ਹੈ ਜਿਵੇਂ ਵੀ ਕਹਿ ਦਈਏ, ਪਰ ਮੈਨੂੰ ਥੋੜੇ ਪੋਲੀਟਿਕਸ ਵਾਲਾ ਕੰਮ ਲੱਗਿਆ ਉਹ ਚੀਜ਼ ਨੂੰ ਲੈ ਕੇ। ਇਹ ਆਪਣੀ ਜਿਵੇਂ ਦਰਬਾਰ ਸਾਹਿਬ ਤੋਂ ਆਉਂਦੇ ਆ ਨਾ, ਦਰਬਾਰ ਸਾਹਿਬ ਤੋਂ ਸਿੱਧਾ ਆਉਂਦੇ ਆ, ਰਸਤੇ ਤੇ ਬਣੀ ਹੋਈ ਆ ਇਹ। ਡਿਗਰੀਆਂ ਸੀਗੀਆਂ ਵੀ 32 ਡਿਗਰੀ, ਇੰਨਾ ਪੜ੍ਹਿਆ ਲਿਖਿਆ ਬੰਦਾ ਸੀਗਾ ਇਹ, 32 ਡਿਗਰੀਆਂ ਸੀ ਇਹ ਬੰਦੇ ਕੋਲ। ਚਤਰ ਵੀ ਆ ਇੱਧਰ ਨੂੰ ਆਇਆ। ਜਿਹਨੇ ਆਪਣੇ ਦੇਸ਼ ਦੇ ਇੰਨੇ ਕਾਨੂੰਨ ਬਣਾਏ, ਇੰਨਾ ਪੜ੍ਹਿਆ ਲਿਖਿਆ ਬੰਦਾ ਸੀਗਾ, ਇਹਨੇ ਕੱਟ ਕੀਤੀ। ਦੇਖੋ ਬਈ, ਇੱਥੋਂ ਚੜ੍ਹਨਾ ਸੌਖਾ ਨਹੀਂ ਹੈਗਾ, ਮਗਰੋਂ ਇੱਥੋਂ ਪੌੜੀ ਲੱਗੀ ਸੀ, ਇਕੱਲੇ ਬੰਦੇ ਦਾ ਕੰਮ ਨਹੀਂ ਸੀਗਾ, ਤਿੰਨ ਚਾਰ ਬੰਦੇ ਦਾ ਰਲ ਕੇ ਲੱਗੇ ਮਿਲ ਕੇ ਵਾਲਾ ਕੰਮ ਸੀਗਾ ਇਹ। ਤੇ ਬਾਈ ਜਿਵੇਂ ਵੀ ਲੱਗਦਾ ਨਾ ਬਈ ਜਿਵੇਂ ਕੋਈ ਮਾਹੌਲ ਨਾ ਸ਼ਾਂਤ ਹੁੰਦਾ ਵਾ ਪੰਜਾਬ 'ਚ ਨਾ ਕਿਸੇ ਵੀ ਤਰ੍ਹਾਂ ਦਾ, ਤਾਂ ਇਹਨਾਂ ਨੇ ਨਾ ਕੋਈ ਨਾ ਕੋਈ ਸਟੰਟ ਖੇਡਦੇ, ਪੋਲੀਟਿਕਸ ਸਟੰਟ ਹੁੰਦੇ ਨੇ ਇਹ। ਤੇ ਉਹਨਾਂ ਨੇ ਉਹ ਚੀਜ਼ ਦਾ ਕਰਵਾਇਆ ਹੋਇਆ ਸੀਗਾ ਕਾਂਡ ਇਹ, ਵੀ ਪੰਜਾਬ ਦਾ ਮਾਹੌਲ ਖਰਾਬ ਕਰੀਏ। ਤੇ ਤੁਸੀਂ ਦੇਖੋ ਜਦੋਂ ਕਾਂਡ ਹੋਇਆ ਉਦੋਂ ਬਾਅਦ 'ਚ ਉਹ ਜਾਂ ਅਗਲੇ ਦਿਨ ਨਾ ਤੁਸੀਂ ਦੇਖੋ ਕਿਵੇਂ ਪੰਜਾਬ 'ਚ ਸਾਰੇ ਬੰਦੀ ਹੋ ਗਿਆ, ਤੋੜ ਭੰਨ ਹੋਈ ਕਈ ਦੁਕਾਨਾਂ ਦੀ ਨਾ, ਦੁਕਾਨਾਂ ਤੋੜੀਆਂ ਗਈਆਂ ਨਾ। ਕੱਲਾ ਅੰਮ੍ਰਿਤਸਰ ਦਾ ਨਹੀਂ, ਮੈਂ ਲੁਧਿਆਣੇ ਦਾ ਰਹਿਣ ਵਾਲਾ, ਲੁਧਿਆਣੇ ਵੀ ਮੈਂ ਦੇਖੀ ਨਾ, ਲੁਧਿਆਣਾ ਵੀ ਸਾਰਾ ਟੋਟਲੀ ਬੰਦ ਸੀਗਾ। ਇਹ ਸਿਰਫ ਇੱਕ ਪੋਲੀਟਿਕਸ ਸਟੰਟ ਕੀਤੇ ਨੇ ਬਈ ਮਾਹੌਲ ਖਰਾਬ ਕਰਨ ਨੂੰ, ਹੋਰ ਕੁਝ ਨਹੀਂ ਸੀਗਾ।
ਕਿਸਾਨਾਂ ਵੱਲ ਧਿਆਨ ਨਾ ਜਾਵੇ, ਮੇਨ ਗੱਲ ਤਾਂ ਇਹ ਆ ਵੀ ਕਿਸਾਨਾਂ ਵੱਲ ਧਿਆਨ ਨਾ ਜਾਵੇ ਕਿਸੇ ਦਾ।
ਤੇ ਯਾਰ ਇਹ ਬਹੁਤ ਮਾੜੀ ਹਰਕਤ ਆ ਯਾਰ, ਜੋ ਵੀ ਆ, ਚਾਹੇ ਉਹ ਸਿੱਖ ਨੌਜਵਾਨ ਦੀ ਆ ਜਾਂ ਉਹਦੇ ਪਿੱਛੇ ਕਿਸੇ ਨੇ ਕਰਵਾਈ ਆ, ਉਹਦਾ ਵੀ ਜਿਹਦਾ ਵੀ ਹੱਥ ਹੈਗਾ, ਬਹੁਤ ਮਾੜੀ ਹਰਕਤ ਕੀਤੀ ਸੀਗੀ।
ਮੈਂਟਲੀ ਹਰਾਸ ਕਰਕੇ ਹੁਣ ਦੇਖੀ ਉਹਨੂੰ ਵੀ ਬਾਹਰ ਕੱਢ ਦੇਣਗੇ।
ਨਹੀਂ ਆਈ ਰਾ ਰਾਤ ਵੀ ਆਪਾਂ। ਬਾਕੀ ਯਾਰ ਪਤਾ ਕੀ ਗੱਲ ਹੈ, ਇੱਕ ਗੱਲਾਂ ਦੀ ਗੱਲ, ਅੰਮ੍ਰਿਤਸਰ ਸ਼ਹਿਰ ਬਹੁਤ ਸੋਹਣਾ ਯਾਰ, ਬਹੁਤ ਪਿਆਰਾ ਸ਼ਹਿਰ ਹੈ ਯਾਰ। ਇੱਥੇ ਦੀ ਅਲੱਗ ਹੀ ਖੂਬਸੂਰਤੀ ਹੈ ਯਾਰ ਸ਼ਹਿਰ ਦੀ ਯਾਰ। ਤੁਸੀਂ ਜਿੰਨੀ ਵਾਰ ਆਓਗੇ ਨਾ, ਤੁਹਾਨੂੰ ਹਰੇਕ ਵਾਰ ਨਾ ਤੁਹਾਨੂੰ ਅਲੱਗ ਹੀ ਫੀਲ ਹੋਣਾ, ਅਲੱਗ ਹੀ ਵਾਈਬ ਆਊਗੀ ਬਾਈ। ਪੂਰਾ ਘੈਂਟ ਇੱਕ ਨੰਬਰ ਮਾਹੌਲ ਆ ਉਰੇ ਯਾਰ।
ਦੇਖ, ਇੱਕ ਨਾ ਜਾਣਾ ਪੈਂਦਾ ਮਜਬੂਰੀ ਕਰੇ, ਨਹੀਂ ਤਾਂ ਮੇਰਾ ਤਾਂ ਇੱਥੇ ਇੰਨਾ ਕੁ ਦਿਲ ਲੱਗਦਾ ਅੰਮ੍ਰਿਤਸਰ ਆ ਕੇ ਨਾ ਯਾਰ।
ਬਾਬਾ ਕਰੇ ਤੇਰੇ ਸਹੁਰੇ ਯਾਰ ਉਰੇ ਤੇ ਹੀ ਹੋਣ।
ਹਾਏ ਹਾਏ, ਰਾਏ ਨੇ ਇੰਨਾ ਵੀ ਨਾ ਹੋਵੇ ਵੀ ਮੁੜ ਕੇ ਅਗਲੀ ਨੇ ਦੂਜੇ ਤੀਜੇ ਦਿਨ ਕਿਹਾ, ਕਹਿੰਦਾ ਮੈਨੂੰ ਸਹੁਰੇ ਲੈ ਜਾ, ਮੈਂ ਕਿੱਥੋਂ ਲੈ ਆਇਆ ਕਰੂੰਗਾ ਟ੍ਰੇਨ ਚੜਾ।
ਤੇਰਾ ਤਾਂ ਦਿਲ ਉਰੇ ਲੱਗਦਾ ਕਿ ਤੂੰ ਵੀ ਆ ਜਾ ਕਰੀ ਫਿਰ।
ਵਾਲੀ ਗੱਲ ਪੱਕੀ, ਜਿਹੜੀ ਪਹਿਲੇ ਸਮੇਂ ਦੀਆਂ ਬਣੀ ਨੇ, ਪਹਿਲੇ ਸਮੇਂ ਦੀਆਂ ਹੀ ਨੇ ਬਾਈ। ਤੂੰ ਦੇਖੋ ਉਵੇਂ ਦੀ ਉਵੇਂ ਖੜੀ ਆ ਇਮਾਰਤਾਂ ਦੇ ਲੋ। ਆ ਬਾਹਰ ਉਹ ਬਣੇ ਨੇ ਜਿਹੜੇ ਕੀ ਕਹਿੰਦੇ ਹੁੰਦੇ ਇਹਨੂੰ, ਬਾਲਕੋਨੀਆਂ ਹੀ ਆ। ਦੇਖ ਉਵੇਂ ਦੇ ਉਵੇਂ ਆ ਬਾਈ, ਹਜੇ ਵੀ ਗੱਲਬਾਤ ਪੂਰੀ ਆ। ਸਿੰਘ ਦੇ ਨਾ, ਊਧਮ ਸਿੰਘ ਦੇ ਨਾ ਸਿਰ ਤੇ ਨਾ ਕਬੂਤਰ ਬੱਠਾ, ਦੇਖਣ ਨੂੰ ਐ ਲੱਗਦਾ ਵੀ ਤੁਰਲਾ ਲਾਇਆ ਹੁੰਦਾ ਬਾਈ ਦੇ।
ਭਾਈ
ਦੇਖੀ ਗੱਡੀ ਨਾ ਕੋਈ ਮਿਲਦੇ ਜੇ ਆਪਾਂ ਨੂੰ। ਹਾਏ ਬਾਈ ਯਾਰ, ਤੁਸੀਂ ਕਦੇ ਵੀ ਇਨ ਫਿਊਚਰ ਘੁੰਮਣ ਫਿਰਨ ਦੇ ਚਾਹਵਾਨ ਹੋਵੇ ਤਾਂ ਮੇਰੇ ਸਲਾਹ ਦੇ ਅਕੋਰਡਿੰਗ ਨਾ ਗਰਮੀਆਂ ਸਭ ਤੋਂ ਬੈਸਟ ਆਪਸ਼ਨ ਆ, ਕਿਤੇ ਵੀ ਚਲੇ ਆਓ ਯਾਰ। ਉਹਦਾ ਕਾਰਨ ਇਹ ਆ ਨਾ, ਇੱਕ ਤਾਂ ਦੇਖੋ ਨਾ ਦਿਨ ਵਧੀਆ ਹੁੰਦੇ ਨੇ, ਚੰਗੇ ਹੁੰਦੇ ਨੇ, ਘੁੰਮਣ ਫਿਰਨ ਤੁਹਾਨੂੰ ਬਹੁਤ ਸਮਾਂ ਮਿਲ ਜਾਂਦਾ ਵਾ ਨਾ। ਤੇ ਦੂਜੀ ਗੱਲ ਉਦੋਂ ਨਾ ਸਭ ਹਰਿਆ ਭਰਿਆ ਹੁੰਦਾ ਵਾ। ਹੁਣ ਆਹ ਦੇਖ ਲਓ ਤੁਹਾਡੇ ਸਾਹਮਣੇ ਕੋਰੇ ਹੀ ਕੋਰਾ ਹੋਇਆ ਪਿਆ, ਕੁਛ ਵੀ ਨਹੀਂ ਦਿਖਦਾ ਹੈਗਾ ਯਾਰ। ਸਿਆਲਾਂ 'ਚ ਤਾਂ ਬਹੁਤ ਮੰਦਾ ਹਾਲ ਹੋ ਜਾਂਦਾ ਵਾ, ਕੁਛ ਵੀ ਨਹੀਂ ਹੁੰਦਾ। ਜੇ ਤੁਸੀਂ ਕਹਿੰਦੇ ਆਪਾਂ ਜੇ ਪਹਾੜਾਂ ਦੀ ਗੱਲ ਕਰ ਲਈਏ, ਪਹਾੜਾਂ 'ਚ ਵੀ ਯਾਰ ਬਰਫ਼ ਪੈਣ ਲੱਗ ਜਾਂਦੀ ਹੈ, ਬਰਫ਼ ਪਈ ਉਹ ਸੋਹਣੀ ਲੱਗਦੀ ਹੈ, ਧੁੱਪ ਨਿਕਲੀ ਹੋਵੇ ਬਰਫ਼ ਪਈ ਹੋਵੇ ਤਾਂ ਸੋਹਣੀ ਲੱਗਦੀ ਆ। ਜੇ ਕਿਤੇ ਨਾ ਬਰਫ਼ ਪੈਂਦੀ ਹੋਵੇ ਬਾਈ, ਤੁਹਾਨੂੰ ਸਿਰਫ 5 ਮਿੰਟ ਦਾ ਸਵਾਦ ਆ, 5 ਮਿੰਟ ਤੋਂ ਬਾਅਦ ਕੋਈ ਸਵਾਦ ਨਹੀਂ ਹੈਗਾ ਯਾਰ। ਉਸ ਤੋਂ ਬਾਅਦ ਤਾਂ ਐਂ ਲੱਗਦਾ ਯਾਰ ਗੱਡੀ 'ਚ, ਜੇ ਆਪਾਂ ਗੱਡੀ 'ਚ ਬੈਠੇ ਰਹੀਏ, ਜੇ ਆਪਾਂ ਕਿਤੇ ਹੈਗੇ ਆ ਜਾਂ ਅੰਦਰ ਆਪਣਾ ਹੋਟਲ ਹੋਟਲ 'ਚ ਬੈਠੇ ਰਹੀਏ, ਉਹ ਤਾਂ ਕੋਈ ਸਵਾਦ ਨਹੀਂ ਹੈਗਾ, ਬਿਲਕੁਲ ਸਵਾਦ ਨਹੀਂ ਹੈਗਾ ਯਾਰ ਚੀਜ਼ ਦਾ। ਤਾਂ ਇਹਦੇ ਕਰਕੇ ਨਾ ਤੁਹਾਨੂੰ ਘੁੰਮਣ ਫਿਰਨ ਲਈ ਬੈਸਟ ਆਪਸ਼ਨ ਸਮਰ ਡੇਜ਼ ਹੁੰਦੇ ਨੇ। ਸਮਰ 'ਚ ਆਪਣਾ ਜਾਓ, ਕਿਤੇ ਵੀ ਘੁੰਮੋ ਫਿਰੋ, ਇੰਜੋਏ ਕਰੋ। ਲਓ ਵੀ ਮਿੱਤਰੋ, ਆਪਾਂ ਫਾਈਨਲੀ ਆਪਣੇ ਏਰੀਏ ਲੁਧਿਆਣੇ 'ਚ ਪਹੁੰਚ ਹੀ ਗਏ। ਸਾਡਾ 3 ਘੰਟੇ ਦਾ ਸਫ਼ਰ ਬਹੁਤ ਸੋਹਣਾ ਰਿਹਾ ਟ੍ਰੇਨ ਦਾ, ਪਰ ਥੋੜ੍ਹੀ ਹਰਾਸਮੈਂਟ ਹੋ ਗਈ ਸੀ ਕਿਉਂਕਿ ਰਾਤ ਦੇ ਥੱਕੇ ਹੋਏ ਸੀਗੇ। ਤੇ ਹੁਣ ਇੱਥੇ ਦੇਖਦੇ ਹਾਂ, ਉਹ ਖਾਂਦੇ ਆ ਪੀਂਦੇ ਆ।
ਅੰਮ੍ਰਿਤਸਰੀ ਕੁਲਚੇ ਲੁਧਿਆਣੇ ਜਾ ਕੇ ਖਾਵਾਂਗੇ ਹੁਣ।
ਹੋਰ ਯਾਰ ਟ੍ਰੇਨ ਸਾਨੂੰ ਪਰਸੋਂ ਵੀ ਉਦੋਂ ਐਨ ਟਾਈਮ ਤੇ ਖੜੀ ਹੋਈ ਸੀਗੀ ਟ੍ਰੇਨ, ਤੇ ਅੱਜ ਵੀ ਸਾਡੇ ਜਾਂਦੇ ਨੂੰ ਟ੍ਰੇਨ ਸੀਗੀ, ਅਸੀਂ ਜਿਹੜੀ ਟ੍ਰੇਨ ਚੜ੍ਹ ਕੇ ਖਾਧਾ ਵੀ ਕੁਛ ਨਹੀਂ ਹੈਗਾ। ਹੁਣ ਇੱਥੇ ਆ ਕੇ ਤਾਂ ਕੋਈ ਖਾਣ ਲੱਗੇ ਆ, ਦੇਖਦੇ ਆ ਕੀ ਮਿਲਦਾ ਖਾਣ ਨੂੰ।
ਤੇਰਾ ਮੇਰਾ। ਲੋ ਵੀ ਦੋਸਤੋ, ਪਿੰਡ ਮੁੜੇ, ਦਰਸ਼ਨ ਬਹੁਤ ਸੋਹਣੇ ਹੋ ਗਏ ਜੀ ਦਰਬਾਰ ਸਾਹਿਬ। ਰਸ਼ ਤਾਂ ਹੈ ਨਹੀਂ ਸੀਗਾ, ਪਰ ਜਿਹੜੀ ਰਾਤ ਹਰਾਸਮੈਂਟ ਹੋਈ ਹੈ ਨਾ ਠੰਡ ਕਰਕੇ, ਉਹ ਸਾਨੂੰ ਥੋੜੀ ਦਿੱਕਤ ਹੋਈ ਹੈ, ਬਟ ਓਕੇ, ਬਾਕੀ ਸਾਰਾ ਫੁੱਲ ਨਜ਼ਾਰਾ ਜੀ। ਅੱਜ ਦਾ ਬਲੌਗ ਆਪਾਂ ਇੱਥੇ ਐਂਡ ਕਰਾਂਗੇ। ਆਉਣ ਵਾਲਾ ਸਾਡਾ ਕਨਸੈਪਟ ਜਿਹੜਾ ਲੈ ਕੇ ਆਉਣਾ ਨਾ ਅਸੀਂ ਬਈ, ਬਹੁਤ ਸੋਹਣਾ ਕਨਸੈਪਟ ਆ, ਤੁਹਾਨੂੰ ਤੁਸੀਂ ਜ਼ਰੂਰ ਪਸੰਦ ਕਰੋਗੇ। ਚਲੋ ਬਾਕੀ ਮਿਲਦੇ ਆ ਬਾਈ ਅਗਲੇ ਕਨਸੈਪਟ 'ਚ।